ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਇਹ ਵੀਡੀਓ ਹੈਗਾ ਸ਼ਾਇਦ ਐਤਵਾਰ ਸ਼ਾਮ ਦਾ ਹੀ ਆ। ਸ਼ਾਮ ਨੂੰ ਇੱਕ ਵੀਡੀਓ the and ਕਰਕੇ ਦੂਸਰਾ ਜਿਹੜਾ ਮੈਂ ਸਟਾਰਟ ਕਰ ਲਿਆ ਸੀਗਾ। ਇੱਥੇ ਆਪਣੀ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ ਪਹਿਲਾਂ ਵਾਲੇ ਬਲੌਗ ਦੇ ਵਿੱਚ ਵੀ ਇੱਥੇ ਨਾ ਮੋਟਰ ਆਪਣੀ ਖਰਾਬ ਹੋ ਗਈ ਸੀਗੀ, ਪਤਾ ਨਹੀਂ ਕੀ ਹੋਇਆ ਸੀ, ਕੱਢ ਕੇ ਠੀਕ ਕੀਤੀ ਆ, ਸ਼ਾਇਦ ਡਰਾਈਵਰੀ ਵਗੈਰਾ ਪਾਟ ਗਈ ਸੀਗੀ, ਪੈਂਚਰ ਵਗੈਰਾ ਲਾ ਕੇ ਗਿਆ ਮਿਸਤਰੀ। ਤੇ ਉਸ ਤੋਂ ਬਾਅਦ ਇਹ ਰਾਊਂਡ ਲੈਂਦੀ ਹੈ ਜਦੋਂ ਚੱਲਦੀ ਆ, ਮਤਲਬ ਲੋਡ ਜ਼ਿਆਦਾ ਮੰਨਦੀ ਹੈਗੀ। ਤੇ ਦੁਪਹਿਰ ਟਾਈਮ ਮੈਂ ਚਲਾਈ, ਚੱਲੀ ਨਹੀਂ ਹੈਗੀ, ਪਰ ਹੁਣ ਜਦੋਂ ਸ਼ਾਮ ਨੂੰ ਪਿੰਦਰ ਨੇ ਸੁੱਚ ਦੱਬੀ ਤਾਂ ਚੱਲ ਪਈ। ਫਿਰ ਇਹਦਾ ਪਾਣੀ ਸੀਗਾ ਜਿਹੜਾ ਮੋਟਰ ਕੱਢਣ ਕਰਕੇ ਨਾ ਬਰੇਤੀ ਆ ਰਹੀ ਸੀਗੀ, ਰੇਤਾ ਆ ਰਿਹਾ ਸੀਗਾ। ਮੈਂ ਕਿਹਾ ਵੀ ਨਾਲੇ ਤਾਂ ਪਾਣੀ ਸਾਫ਼ ਹੋ ਜੂ, ਇਸ ਤਰ੍ਹਾਂ ਟੈਂਕੀਆਂ ਦੇ ਵਿੱਚ ਵੀ ਇਹ ਪਾਣੀ ਪਾ ਨਹੀਂ ਸਕਦੇ ਕਿਉਂਕਿ ਫਿਰ ਰੇਤਾ ਹੀ ਰੇਤਾ ਹੋ ਜੂਗਾ ਟੈਂਕੀਆਂ ਦੇ ਵਿੱਚ, ਕਿਉਂਕਿ ਉੱਪਰ ਬਹੁਤ ਜ਼ਿਆਦਾ ਨੇ ਟੈਂਕੀ, ਫਿਰ ਸਾਫ਼ ਕਰਨੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਇਹ ਕੰਮ, ਹੈ ਨਾ। ਤੇ ਲਓ ਜੀ, ਫਿਰ ਮੈਂ ਲੱਗਦੇ ਹੱਥ ਮੈਂ ਕਿਹਾ ਅੱਜ ਗਲੀ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਹੁਣ ਤੂੜੀਆਂ ਤਾੜੀਆਂ ਪਾਈਆਂ ਨੇ ਨਾ ਲੋਕਾਂ ਨੇ ਘਰਾਂ ਵਿੱਚ, ਤੇ ਬਹੁਤ ਜ਼ਿਆਦਾ ਸਾਡੀ ਗਲੀ ਤੂੜੀ ਤੂੜੀ ਹੋਈ ਪਈ ਸੀਗੀ। ਸਾਰੀ ਗਲੀ ਮੈਂ ਧੋਤੀ ਸੀਗੀ, ਨਾਲੀ ਨੂਲੀ ਐਨ ਚੰਗੀ ਤਰ੍ਹਾਂ ਕਰਤੀ ਸੀਗੀ ਸਾਫ਼, ਤੇ ਲੱਗਦੇ ਹੱਥ ਆਪਣੇ ਪਲਾਂਟ ਨੂੰ ਵੀ ਬਹੁਤ ਵਧੀਆ ਸ਼ਾਵਰ ਕਰਤਾ ਸੀ, ਇਹਨਾਂ ਨੂੰ ਪਾਣੀ ਦੇਤਾ, ਇਹਨਾਂ ਨੂੰ ਵੀ ਖੁਸ਼ ਕਰਤਾ ਸੀ। ਮੈਂ ਕਿਹਾ ਤੁਸੀਂ ਵੀ ਖੁਸ਼ ਹੋ ਲਓ। ਪਹਿਲਾਂ ਮੈਨੂੰ ਇਹ ਸੋਚ ਹੋਈ ਪਈ ਸੀ ਜਦੋਂ ਮੋਟਰ ਖੜ੍ਹ ਗਈ ਸੀ, ਮੈਂ ਕਿਹਾ ਪਲਾਂਟ, ਕਿਉਂਕਿ ਬਿਲਕੁਲ ਮਿੱਟੀ ਇਹਨਾਂ ਦੀ ਸੁੱਕੀ ਪਈ ਸੀ, ਬਿਲਕੁਲ ਡਰਾਈ ਹੋਈ ਪਈ ਸੀ। ਮੈਨੂੰ ਇਹ ਟੈਨਸ਼ਨ ਸੀ ਵੀ ਮੇਰੇ ਪਲਾਂਟ ਨਾ ਸੁੱਕ ਜਾਣ, ਹੁਣ ਕੀ ਪਤਾ ਮੋਟਰ, ਕਿਉਂਕਿ ਫਿਰ ਕਲੇਰ ਸਾਹਿਬ ਕਹਿੰਦੇ ਸੀ ਵੀ ਹੁਣੇ ਤਾਂ 3-4 ਮਹੀਨੇ ਹੋ ਗਏ ਨਵੀਂ ਰਖਵਾਈ ਆ, ਹੈ ਨਾ, ਪਵਾਈ ਆ, ਮਤਲਬ ਵੀ ਹੁਣ ਇਹਨੂੰ ਬਣਾ ਲਵਾਂਗੇ, ਹੈ ਨਾ, ਕੋਈ ਬੰਨ੍ਹਦੇ ਹੋਣਗੇ ਇਹਨੂੰ ਵੀ ਸੈੱਟ ਹੋ ਜਾਂਦੀ ਆ, ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਹੁੰਦੀ ਆ। ਉਹ ਕਹਿੰਦੇ ਸੀ, ਉਹ ਫਿਰ ਐਂ ਸੀ ਵੀ 2 ਦਿਨ ਵੀ ਲੱਗ ਸਕਦੇ ਆ ਨਾ, 3 ਵੀ ਲੱਗ ਸਕਦੇ। ਮੈਨੂੰ ਟੈਨਸ਼ਨ ਇਹ ਹੋਈ ਪਈ ਸੀ ਵੀ ਮੇਰੇ ਪਲਾਂਟ ਵੀ ਇੰਨਾ ਪਾਣੀ ਮੈਂ ਕਿੱਥੋਂ ਪਾਉਂਗੀ ਲਿਆ ਲਿਆ ਕੇ, ਹੈ ਨਾ। ਤੇ ਕਿਉਂਕਿ ਟੈਂਕੀਆਂ ਵੀ ਨਾਲ ਦੇ ਨਾਲ ਖਾਲੀ ਹੋ ਜਾਂਦੀਆਂ ਨੇ ਜੀ, ਕੱਪੜੇ ਵਗੈਰਾ ਸਾਰਾ ਦਿਨ ਖਾਣੇ ਪੀਣੇ ਦੇ ਬਰਤਨ ਹੋ ਜਾਂਦੇ ਨੇ, ਹੈ ਨਾ। ਮੈਂ ਕਿਹਾ ਵੀ ਟੈਨਸ਼ਨ ਪਈ ਸੀ, ਪਰ ਚਲੋ ਜੀ, ਇਹ ਵੀ ਖੁਸ਼ ਹੋ ਗਏ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਥੋੜ੍ਹਾ ਨੀਚੇ ਰੱਖਤੇ ਸੀਗੀ ਮੈਂ, ਕਿਉਂਕਿ ਹੁਣ ਇਹ ਉੱਧਰ ਨਾ ਫਿਰ ਮੇਰੀ ਆਟੇ ਵਾਲੀ ਢੋਲੀ ਰੱਖੀ ਹੋਈ ਆ, ਉੱਧਰ ਮੈਂ ਉਹਨਾਂ ਰੋਜ਼ ਮਤਲਬ ਗਮਲਿਆਂ ਨੂੰ ਪਾਣੀ ਨਹੀਂ ਦੇ ਸਕਦੀ ਹੈਗੀ ਸੀ, ਤਾਂ ਕਰਕੇ ਫਿਰ ਮੈਂ ਇੱਥੇ ਰੱਖ ਲਏ ਸੀਗੇ।
ਉਸ ਤੋਂ ਬਾਅਦ ਇਹ ਸ਼ਾਮ ਦਾ ਟਾਈਮ ਆ। ਇੱਥੇ ਆਪਾਂ ਦੇਖੋ ਛੋਟੇ ਗ੍ਰਾਈਂਡਰ ਦੇ ਵਿੱਚ ਕੀਤਾ ਸੀਗਾ ਮਸਾਲਾ ਤਿਆਰ, ਜੋ ਕਿ ਬਹੁਤ ਫਾਈਨ ਪੇਸਟ ਦੀ ਤਰ੍ਹਾਂ ਜਿਹੜਾ ਮਸਾਲਾ ਬਣ ਕੇ ਤਿਆਰ ਹੋਇਆ ਸੀਗਾ। ਅੱਜ ਬਣਾ ਰਹੀ ਸਬਜ਼ੀ ਬਣਾਉਣ ਨੂੰ ਕੋਈ ਹੈ ਨਹੀਂ ਸੀਗੀ, ਸਿਰਫ ਦੋ ਆਲੂ ਸੀਗੇ ਘਰ, ਕਿਉਂਕਿ ਸਬਜ਼ੀ ਅੱਜ ਮੈਂ ਲੈਣੀ ਸ਼ਾਇਦ ਭੁੱਲ ਗਈ ਸੀ ਜੀ, ਯਾਦ ਨਹੀਂ ਰਹੀ। ਕਈ ਫਿਰ ਲੰਘ ਜਾਂਦੇ ਨੇ ਨਾ, ਫਿਰ ਦੋ ਹੀ ਆਉਂਦੇ ਸਾਡੇ, ਮੈਂ ਭੁੱਲ ਗਈ ਸੀਗੀ ਕੰਮਾਂ ਦੇ ਵਿੱਚ। ਉਸ ਤੋਂ ਬਾਅਦ ਇੱਧਰ ਲੱਗ ਗਈ ਸੀਗੀ ਤੜਕਾ ਲਾਉਣ। ਜੀਰਾ ਪਾਇਆ, ਤੇਲ ਗਰਮ ਹੋਣ ਤੋਂ ਬਾਅਦ ਫਿਰ ਜਿਹੜਾ ਮਸਾਲਾ ਗ੍ਰਾਈਂਡਰ ਦੇ ਵਿੱਚ, ਛੋਟੇ ਗ੍ਰਾਈਂਡਰ ਦੇ ਵਿੱਚ ਕੀਤਾ ਸੀਗਾ, ਜੀਰਾ ਹੋਣ ਤੋਂ ਬਾਅਦ ਮਸਾਲਾ ਮਿਕਸ ਕਰਤਾ ਸੀ। ਦੋ ਆਲੂ ਸੀਗੇ ਅਤੇ ਕੁਛ ਸਬਜ਼ੀ ਸਾਡੇ ਕੋਲ ਕੱਦੂ ਦੀ ਪਈ ਵੀ ਸੀਗੀ ਜੀ। ਵੈਸੇ ਤਾਂ ਇੱਥੋਂ ਮਿਲ ਜਾਂਦੀ ਕਿਸੇ ਦੇ ਘਰੋਂ, ਜੇ ਮੰਗਵਾਉਣੀ ਹੁੰਦੀ ਤਾਂ ਮੰਗਵਾ ਵੀ ਲੈਂਦੀ, ਪਰ ਅੱਜ ਮਨ ਕਰ ਰਿਹਾ ਸੀ ਵੀ ਅੱਜ ਆਲੂ ਟਮਾਟਰ ਦੀ ਸਬਜ਼ੀ ਬਣਾਵਾਂ। ਕਾਫੀ ਦਿਨ ਹੋ ਗਏ ਸੀ, ਮੈਨੂੰ ਬਹੁਤ ਪਸੰਦ ਆਲੂ ਟਮਾਟਰ ਦੀ ਸਬਜ਼ੀ, ਵਧੀਆ ਵੀ ਬਣਦੀ ਹੈ ਨਾ। ਕਾਫੀ ਸਾਰੇ ਦੋ ਤਿੰਨ ਟਮਾਟਰ ਪਾ ਦਿਓ ਹੈ ਨਾ, ਅਤੇ ਆਲੂ ਟਮਾਟਰ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਲਓ ਜੀ, ਇੱਥੇ ਮਸਾਲਾ ਹੋ ਗਿਆ ਸੀਗਾ ਤਿਆਰ ਅਤੇ ਆਪਾਂ ਇਹਦੇ ਵਿੱਚ ਹੁਣ ਇੱਥੇ ਦੋ ਆਲੂ ਸੀਗੇ, ਇਹ ਮੀਡੀਅਮ ਸਾਈਜ਼ ਦੇ ਸੀਗੇ, ਨਾ ਹੀ ਵੱਡੇ ਸੀ, ਨਾ ਹੀ ਆਪਾਂ ਕਹਿ ਸਕਦੇ ਹਾਂ ਵੀ ਛੋਟੇ ਸੀਗੇ, ਮੀਡੀਅਮ ਜਿਹੇ ਸਾਈਜ਼ ਦੇ, ਮੀਡੀਅਮ ਤੋਂ ਵੀ ਥੋੜ੍ਹੇ ਵੱਡੇ ਹੀ ਸੀਗੇ। ਅਤੇ ਉਸ ਤੋਂ ਬਾਅਦ ਇੱਥੇ ਆਪਾਂ ਮਿਕਸ ਕਰਦੇ ਸੀਗੇ ਆਲੂ। 2 ਕੁ ਮਿੰਟ ਇਹਨਾਂ ਨੂੰ ਸੇਕ ਲੱਗਣ ਤੋਂ ਬਾਅਦ ਫਿਰ ਇਹਦੇ ਵਿੱਚ ਮੈਂ ਕੀਤਾ ਗਾ ਪਾਣੀ ਐਡ। ਇਸ ਤਰ੍ਹਾਂ ਜੇ ਆਪਾਂ 2 ਜਾਂ 5 ਮਿੰਟ ਬਾਅਦ ਦੇ ਵਿੱਚ ਪਾਣੀ ਐਡ ਕਰਦੇ ਹਾਂ ਨਾ, ਤਾਂ ਸਬਜ਼ੀ ਦਾ ਟੇਸਟ ਵਧੀਆ ਹੋ ਜਾਂਦਾ, ਕਿਉਂਕਿ ਜਿਹੜੇ ਮਸਾਲੇ ਹੁੰਦੇ ਨੇ ਉਹ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਨੇ। ਇਸ ਤਰ੍ਹਾਂ ਬਣਾਉਣੀ ਹੈ ਜੀ ਸਬਜ਼ੀ ਮੈਂ। ਅਤੇ ਉਸ ਤੋਂ ਬਾਅਦ ਇੱਥੇ ਹੋ ਗਿਆ ਨੈਕਸਟ ਡੇ ਅਤੇ ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਅਤੇ ਇੱਥੇ ਦੇਖੋ ਲੱਗੀ ਆ ਮੈਂ ਅੱਜ ਫਿਰ, ਹੁਣ ਨਾ ਰੋਜ਼ ਦਾ ਇਹੀ ਹੋਣਾ ਕੰਮ, ਕਲੀਨਿੰਗ ਹੀ ਹੋਇਆ ਕਰੂਗੀ, ਕਿਉਂਕਿ ਹੁਣ ਥੋੜ੍ਹਾ ਜਿਹਾ ਲੱਗਦਾ ਵੀ ਠੀਕ ਆ, ਮੌਸਮ ਘੱਟ ਗਿਆ, ਵੀ ਸਫਾਈ ਰਹਿਣ ਲੱਗ ਗਈ ਨਾ। ਅਤੇ ਉਸ ਤੋਂ ਬਾਅਦ ਇੱਥੇ ਚੰਗੀ ਤਰ੍ਹਾਂ ਕੱਪੜਾ ਗਿੱਲਾ ਕਰ ਲਿਆ ਸੀਗਾ, ਸੋਫੇ ਨੂੰ ਕਰ ਰਹੀ ਸੀ ਮੈਂ ਸਾਫ਼। ਇਹਦੀ ਡੀਪ ਕਲੀਨਿੰਗ ਵੀ ਕਰੂੰਗੀ, ਪਰ ਥੋੜ੍ਹਾ ਹਜੇ ਰੁਕ ਕੇ ਕਰੂੰਗੀ, ਉਹ ਵੀ ਤੁਹਾਨੂੰ ਦਿਖਾਉਂਗੀ। ਕਈ ਵਾਰ ਇਹ ਹੋ ਜਾਂਦਾ ਵੀ ਇਹ ਜ਼ਿਆਦਾ ਗੰਦੇ ਹੋ ਗਏ ਹੈ ਨਾ, ਪਰ ਇਹ ਬਹੁਤ ਸੋਹਣੇ ਨਿਕਲੇ ਹੋਣਗੇ ਜਦੋਂ ਆਪਾਂ ਇਹਨਾਂ ਦੀ ਡੀਪ ਕਲੀਨਿੰਗ ਕੀਤੀ ਹੈ ਨਾ, ਪੂਰਾ ਆਪਾਂ ਇਹਨੂੰ ਕਲੀਨ ਕਰਕੇ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣੇ ਹੋ ਜਾਂਦੇ ਆ। ਘਬਰਾਉਣ ਦੀ ਗੱਲ ਨਹੀਂ ਹੈਗੀ, ਕਿਉਂਕਿ ਕਵਰ ਵਗੈਰਾ ਤਾਂ ਦੇਖੋ ਮੈਂ ਇਹਦੇ ਲੈਣੇ ਨਹੀਂ ਹੈਗੇ, ਨਾ ਹੀ ਸੋਹਣੇ ਲੱਗਦੇ ਨੇ। ਇਹਨਾਂ ਦੀ ਜਿਹੜੀ ਮਤਲਬ ਕਿ ਸੁੰਦਰਤਾ ਹੈ, ਇਹ ਇਸੇ ਤਰ੍ਹਾਂ ਹੀ ਹੈ ਜੀ ਹੈ ਨਾ, ਇਸੇ ਤਰ੍ਹਾਂ ਹੀ ਸੋਹਣੇ ਲੱਗਦੇ ਨੇ, ਕਵਰ ਵਗੈਰਾ ਪਾ ਕੇ ਨਹੀਂ ਸੋਹਣੇ ਲੱਗਣੇ ਹੈਗੇ। ਚਲੋ ਜੀ, ਜਦੋਂ ਲਿਆਂਦੀ ਆ ਹੈ ਨਾ ਚੀਜ਼, ਫਿਰ ਸਫਾਈ ਵੀ ਦੇਖੋ ਕਰਨੀ ਪੈਣੀ ਆਪਾਂ ਨੂੰ ਹੈ ਨਾ। ਅਤੇ ਚਲੋ ਆਪਣੇ ਆਪ ਦੇ ਵਿੱਚ ਕੰਮਾਂ ਦੇ ਵਿੱਚ ਵੀ ਬਿਜ਼ੀ ਰਹਿਣੇ, ਇੱਧਰ ਉੱਧਰ ਜਾਣ ਤੋਂ, ਇੱਧਰ ਉੱਧਰ ਦੀਆਂ ਗੱਲਾਂ ਸੁਣਨ ਤੋਂ ਆਪਣਾ ਆਪਣੇ ਕੰਮਾਂ ਦੇ ਵਿੱਚ ਮਨ ਲਾਉਂਦੇ ਹਾਂ, ਪੂਰਾ ਡੇ ਬਿਜ਼ੀ ਰਹਿੰਦੇ ਹਾਂ, ਮਸਤ ਰਹਿੰਦੇ ਹਾਂ ਹੈ ਨਾ। ਇਸ ਤਰ੍ਹਾਂ ਵਧੀਆ ਲੰਘਦਾ ਜੀ ਦਿਨ। ਅਤੇ ਇਸ ਤਰ੍ਹਾਂ ਕਰਕੇ ਰੋਜ਼ ਘਰ ਦੇ ਕੰਮ ਕਾਰ ਕਰਦਿਆਂ ਅੱਜ ਦਾ ਦਿਨ ਵੀ ਗਿਆ, ਕੱਲ੍ਹ ਦਾ ਦਿਨ ਵੀ ਗਿਆ। ਇਸ ਤਰ੍ਹਾਂ ਕਰਕੇ ਸਵੇਰ ਤੋਂ ਲੱਗਦੇ ਸ਼ਾਮ ਤੱਕ ਦਾ ਪਤਾ ਹੀ ਨਹੀਂ ਚੱਲਦਾ, ਦਿਨ ਕਦੋਂ ਰਾਤ ਕਦੋਂ ਹੋ ਗਈ, ਕੁਛ ਪਤਾ ਨਹੀਂ ਚੱਲਦਾ ਹੈ ਨਾ, ਕਿਉਂਕਿ ਬਿਜ਼ੀ ਰਹਿਣੇ ਜੀ, ਜਦੋਂ ਵਿਹਲੇ ਹੁੰਦੇ ਉਦੋਂ ਹੀ ਟਾਈਮ ਨਹੀਂ ਲੰਘਣ ਦੇ ਵਿੱਚ ਆਉਂਦਾ, ਕੰਮਾਂ ਕਾਰਾਂ ਦੇ ਵਿੱਚ ਤਾਂ ਕੁਝ ਪਤਾ ਨਹੀਂ ਲੱਗਦਾ ਹੈਗਾ। ਅਤੇ ਚਲੋ ਜੀ, ਫਾਈਨਲੀ ਆਪਾਂ ਸੋਫੇ ਦੇਖੋ ਸਾਫ਼ ਕਰਤੇ ਸੀਗੇ ਇੱਥੇ, ਫਿਰ ਵੀ ਵਧੀਆ ਹੋ ਗਏ, ਗਿੱਲਾ ਕੱਪੜਾ ਮਾਰ ਕੇ ਬਹੁਤ ਸੋਹਣੇ ਹੋ ਜਾਂਦੇ ਆ।
ਤੇ ਮਨ ਵੀ ਲੱਗਦਾ ਜਦੋਂ ਸਾਫ਼-ਸਾਫ਼ ਘਰ ਹੁੰਦਾ ਨਾ, ਮਤਲਬ ਵਧੀਆ ਵਧੀਆ ਫੀਲ ਹੁੰਦਾ। ਉਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ ਪੌਣੇ ਧੋਣ, ਤੇ ਕੱਲ੍ਹ ਐਤਵਾਰ ਧੋਣੇ ਸੀਗੇ, ਅੱਜ ਜਾਣੀ ਕਿ ਸੋਮਵਾਰ ਦਾ ਦਿਨ ਆ। ਐਤਵਾਰ ਧੋਣੇ ਸੀਗੇ ਪੌਣੇ, ਉੱਦਣ ਘੋਲ ਹੋ ਗਈ ਮੈਨੂੰ, ਕਿਉਂਕਿ ਵਾਸ਼ਿੰਗ ਏਰੀਆ ਦੇ ਵਿੱਚ ਮੈਂ ਪੌਣੇ ਨਹੀਂ ਧੋਂਦੀ ਹੈਗੀ। ਪੌਣੇ ਨੇ ਜਿਹੜੇ ਮੈਂ ਇੱਥੇ ਹੀ ਧੋਂਦੀ ਹੁੰਦੀ ਹਾਂ। ਫਰਸ਼ ਪਹਿਲਾਂ ਮੇਰੇ ਕੱਪੜਿਆਂ ਲਈ ਬਣਵਾਇਆ ਹੋਇਆ ਸੀਗਾ, ਇੱਥੇ ਹੀ ਕੱਪੜੇ ਵਾਸ਼ ਹੋਇਆ ਕਰਦੇ ਸੀਗੇ ਮੇਰੇ ਸਾਰੇ। ਅਤੇ ਫਿਰ ਉਸ ਤੋਂ ਬਾਅਦ ਮਸ਼ੀਨ ਆਈ, ਮਸ਼ੀਨ ਤੋਂ ਬਾਅਦ ਫਿਰ ਮਸ਼ੀਨ ਸ਼ਾਇਦ ਹੈਗੀ ਸੀ ਪਹਿਲਾਂ, ਬਾਅਦ ਦੇ ਵਿੱਚ ਫਰਸ਼ ਬਣਵਾਇਆ ਸੀ, ਕਿਉਂਕਿ ਕਈ ਮਹੀਨੇ ਨਾ ਮੈਂ ਹੱਥਾਂ ਨਾਲ ਹੀ ਕੱਪੜੇ ਧੋਤੇ, ਮੈਨੂੰ ਵਧੀਆ ਲੱਗਿਆ ਵੀ ਇਸ ਤਰ੍ਹਾਂ। ਬਸ ਮੈਨੂੰ ਪਤਾ ਨਹੀਂ ਮਨ ਦੇ ਵਿੱਚ ਮਾਇੰਡ ਕਿੱਧਰ ਨੂੰ ਹੋ ਜਾਵੇ, ਕੁਛ ਪਤਾ ਨਹੀਂ ਲੱਗਦਾ ਹੈ ਨਾ। ਵਧੀਆ ਲੱਗੇ ਜਾਣੀ ਕਿ ਹੱਥਾਂ ਨਾਲ ਮੈਨੂੰ ਕੱਪੜੇ ਧੋਣੇ, ਤਾਂ ਮੈਂ ਹੱਥਾਂ ਨਾਲ ਹੀ ਧੋਤੇ ਕਿੰਨੇ ਮਹੀਨੇ। ਵਿੱਚ ਦੀ ਇੱਕ ਵਾਰ ਮਸ਼ੀਨ ਖਰਾਬ ਹੋ ਗਈ ਸੀ, ਫਿਰ ਮੈਂ ਠੀਕ ਹੀ ਨਹੀਂ ਕਰਾਈ। ਮੈਂ ਕਿਹਾ ਵੀ ਨਹੀਂ, ਮੈਂ ਹੱਥਾਂ ਨਾਲ ਹੀ ਧੋ ਲਿਆ ਕਰਨੇ ਨੇ ਜੀ। ਇਸ ਤਰ੍ਹਾਂ ਬਸ ਚਲੋ ਮਨ ਦੀ ਗੱਲ ਹੁੰਦੀ ਹੈ ਕਈ ਵਾਰ, ਕਿਵੇਂ ਕਦੇ ਕਿਵੇਂ। ਤੇ ਚਲੋ ਜੀ, ਇੱਥੇ ਲੱਗ ਗਈ ਸੀਗੀ ਪੌਣੇ ਜਿਹੜੇ ਧੋ ਕੇ ਸੁੱਕਣੇ ਪਾਉਣ, ਚੰਗੀ ਤਰ੍ਹਾਂ ਆਪਾਂ ਖੰਗਾਲ ਲਏ ਸੀਗੇ। ਉਸ ਤੋਂ ਬਾਅਦ ਇਹਨਾਂ ਨੂੰ ਪਾ ਦਾਂਗੇ ਸੁੱਕਣੇ ਤੇ ਸੁੱਕ ਜਾਣਗੇ। ਲਓ ਜੀ, ਉਸ ਤੋਂ ਬਾਅਦ ਹੋ ਗਿਆ ਸੀਗਾ ਆਪਣੇ ਸ਼ੇਕ ਦਾ ਟਾਈਮ, ਚਾਹ ਪਾਣੀ ਖਾਣਾ ਪੀਣਾ। ਦੁਪਹਿਰੇ ਬਣਾ ਲਏ ਸੀਗੇ ਪਰੌਂਠੇ ਚਾਹ ਨਾਲ, ਤੇ ਇੱਥੇ ਹੁਣ ਸ਼ੇਕ ਦਾ ਟਾਈਮ ਹੋ ਗਿਆ ਸੀ। ਕਲੇਰ ਸਾਹਿਬ ਦਾ ਸੇਕ ਮੈਂ ਢੱਕ ਕੇ ਰੱਖਤਾ ਸੀ, ਪਿੰਦਰ ਆਪਣਾ ਆਪਣੇ ਰੂਮ 'ਚ ਲੈ ਕੇ ਚਲਿਆ ਗਿਆ ਤੇ ਮੈਂ ਬਹਿ ਕੇ ਪੀਂਦੀ ਹਾਂ ਹੁਣ ਸ਼ੇਕ। ਤੇ ਹੁਣ 4-5 ਵਜੇ ਸ਼ੇਕ ਬਣਾ ਕੇ ਪੀ ਲੈਂਦੇ ਹਾਂ, ਕਿਉਂਕਿ ਫਿਰ ਬਹੁਤ ਜ਼ਿਆਦਾ ਹੈਵੀ ਹੋ ਜਾਂਦਾ ਸ਼ਾਮ ਦੇ ਟਾਈਮ, ਫਿਰ ਔਖਾ ਹੁੰਦਾ, ਖਾਣਾ ਵੀ ਖਾਣਾ ਹੁੰਦਾ ਨਾ।
ਫੈਮਿਲੀ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਬਲੌਗ ਮੇਰਾ ਕੱਲ ਸ਼ਾਮ ਤੋਂ ਸਟਾਰਟ ਹੋਇਆ, ਅੱਜ ਵੀ ਸ਼ਾਮ ਹੋ ਗਈ, ਅੱਜ ਵੀ 5 ਵੱਜ ਚੁੱਕੇ ਨੇ ਤੇ ਉਹੀ ਟਾਈਮ ਆ ਗਿਆ ਆਪਣਾ ਸ਼ੇਕ ਦਾ। ਸ਼ੇਕ ਬਣਾ ਕੇ ਲੈ ਕੇ ਆਈ ਹਾਂ ਤੇ ਕਲੇਰ ਸਾਹਿਬ ਦਾ ਸ਼ੇਕ ਰੱਖਤਾ ਇੱਥੇ, ਉਹ ਬਾਹਰ ਕੁਝ ਕੰਮ ਕਰ ਰਹੇ ਨੇ। ਔਰ ਬਸ ਸ਼ੇਕ ਦੀ ਇੰਨੀ ਕੁ ਆਦਤ ਹੋ ਗਈ ਹੁਣ ਪੀਤੇ ਬਿਨਾਂ ਨਾ ਆਹ ਟਾਈਮ ਔੜਕ ਆਉਂਦਾ, ਜਿਵੇਂ ਸਵੇਰ ਦੀ ਚਾਹ ਦਾ ਤੇ ਦੁਪਹਿਰ ਦੀ ਚਾਹ ਦਾ ਔੜਕ ਆਉਂਦਾ, ਇਸ ਤਰ੍ਹਾਂ ਮੈਨੂੰ ਹੁਣ ਸ਼ੇਕ ਦਾ ਔੜਕ ਆਉਣ ਲੱਗ ਗਿਆ। ਚਲੋ ਜੀ, ਹੁਣ ਦੇਖਦੇ ਉਸ ਤੋਂ ਬਾਅਦ ਆਪਾਂ ਕੀ ਕੰਮ ਕਰਦੇ ਹਾਂ। ਪਹਿਲਾਂ ਪੀ ਲਈਏ ਸ਼ੇਕ, ਉਸ ਤੋਂ ਬਾਅਦ ਮਿਲਦੇ ਹਾਂ। ਸ਼ਾਮ ਦੇ 6:30 ਦਾ ਟਾਈਮ ਹੋ ਚੁੱਕਿਆ, ਹੁਣ ਆਪਾਂ ਚੱਲਦੇ ਹਾਂ ਕਿਚਨ 'ਚ। ਸਬਜ਼ੀ ਮੈਂ ਕੱਟ ਲਈ, ਸਬਜ਼ੀ ਬਣੂ ਅੱਜ ਪੇਠਾ। ਪਿੰਦਰ ਲੈ ਕੇ ਆਇਆ ਪੇਠਾ, ਮੈਂ ਕਿਹਾ ਵੀ ਜਿਹੜਾ ਤੂੰ ਖਾਣਾ ਕੁਛ ਵੀ ਸਬਜ਼ੀ ਜੋ ਕੋਈ ਵੀ ਖਾਣੀ ਹੈ ਲੈ ਆ। ਫਿਰ ਉਹਨੇ ਪੇਠਾ ਲਿਆਂਦਾ ਸੀ, ਅੱਜ ਬਣਾਵਾਂਗੇ ਪੇਠਾ। ਤੇ ਕਹਿੰਦੇ ਨੇ ਇੱਕ ਚੀਜ਼ ਤੁਹਾਡੇ ਨਾਲ ਅੱਜ ਮੈਂ ਹੋਰ ਸ਼ੇਅਰ ਕਰੂੰ, ਕਿਉਂਕਿ ਮੈਨੂੰ ਵੀ ਕਾਫੀ ਜ਼ਰੂਰਤ ਆ ਉਹ ਚੀਜ਼ ਦੀ। ਤੇ ਤੁਹਾਨੂੰ ਵੀ ਇੱਕ ਭੈਣ ਦਾ ਕਮੈਂਟ ਵੀ ਆਇਆ ਸੀਗਾ, ਸ਼ਾਇਦ ਆਪਾਂ ਛਿਪਕਲੀਆਂ ਤੋਂ ਦੇਖਾਂਗੇ ਵੀ ਉਹਦਾ ਫਾਇਦਾ ਹੁੰਦਾ ਕਿ ਨਾ ਹੁੰਦਾ, ਪਰ ਮੱਖੀਆਂ ਤੇ ਮੱਛਰ ਤੋਂ ਜ਼ਰੂਰ ਫਾਇਦਾ ਹੁੰਦਾ। ਚਲੋ ਜੀ, ਫਟਾਫਟ ਆਪਾਂ ਚੱਲਦੇ ਹਾਂ ਕਿਚਨ 'ਚ, ਚੱਲ ਕੇ ਤੇ ਆਪਾਂ ਦਿਖਾਉਣੇ ਆ ਤੁਹਾਨੂੰ। ਪਹਿਲਾਂ ਤਾਂ ਆਪਾਂ ਰੱਖਦੇ ਹਾਂ ਪੇਠੇ ਸਬਜ਼ੀ, ਲਾਈਟ ਔਨ ਕਰ ਦਈਏ ਤੇ ਉਸ ਤੋਂ ਬਾਅਦ ਆਪਾਂ ਫਿਰ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕੀ ਆ। ਤੇ ਬਾਕੀ ਤੁਹਾਨੂੰ ਬਾਹਰ ਦਿਖਾਉਣੀ ਆ ਮੈਂ ਆਪਣਾ ਫੇਸ, ਕਿਉਂਕਿ ਦੇਖੋ ਕਮੈਂਟ ਆਇਆ ਸੀ ਇੱਕ ਮੈਨੂੰ ਕੱਲ੍ਹ, ਹੈ ਨਾ, ਉਹ ਕਹਿੰਦੇ ਵੀ ਤੁਹਾਡੇ ਫਿਲਟਰ ਲੱਗਿਆ ਹੋਇਆ। ਦੇਖੋ, ਕੋਈ ਫਿਲਟਰ ਨਹੀਂ ਲੱਗਿਆ ਹੋਇਆ, ਕੁਛ ਨਹੀਂ, ਦੇਖ ਸਕਦੇ ਹੋ ਤੁਸੀਂ। ਦੇਖੋ, ਇੱਧਰ ਵੀ ਕਰਕੇ ਦਿਖਾ ਦਿੰਦੀ ਹਾਂ ਤੁਹਾਨੂੰ, ਇੱਧਰ ਕੋਈ ਵੀ ਫਿਲਟਰ ਨਹੀਂ ਲੱਗਿਆ ਹੋਇਆ। ਫੇਸ ਮੇਰਾ ਬਹੁਤ ਸਾਫ਼ ਆ, ਜਿਸ ਤਰ੍ਹਾਂ ਬਲੈਕ ਸੀ ਨਾ ਮੇਰਾ ਫੇਸ, ਤੇ ਬਹੁਤ ਜ਼ਿਆਦਾ ਸਾਫ਼ ਹੋ ਗਿਆ। ਚਲੋ ਹੁਣ ਆਪਾਂ ਬਣਾਉਣਾ ਪਹਿਲਾਂ ਸਬਜ਼ੀ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਾਈਟ ਲੱਗੀ ਹੋਈ ਆ। ਤੇ ਪਹਿਲਾਂ ਆਪਾਂ ਪੇਠਾ ਜਿਹੜਾ ਫਰਾਈ ਕਰ ਲਾਂਗੇ। ਇਹਨੂੰ ਆਪਾਂ ਢੱਕ ਦਈਏ।
ਲਓ ਜੀ, ਦੋ ਲੈ ਲਏ ਸੀਗੇ ਪਿਆਜ਼ ਤੇ ਦੋਨਾਂ ਪਿਆਜ਼ ਨੂੰ ਉੱਪਰੋਂ ਕੱਟ ਕੇ ਇਸ ਤਰ੍ਹਾਂ ਮੈਂ ਦੀਵੇ ਦੀ ਤਰ੍ਹਾਂ ਬਣਾ ਲਿਆ ਸੀ ਵੀ ਇੱਕ ਜਿਵੇਂ ਦੀਵਾ ਹੁੰਦਾ ਹੈ ਨਾ, ਦੋਨਾਂ ਨੂੰ ਕੱਟ ਕੇ। ਬਾਕੀ ਦਾ ਆਪਾਂ ਜਿਹੜਾ ਵਿੱਚੋਂ ਨਿਕਲਿਆ ਸੀ ਉਹ ਯੂਜ਼ ਕਰ ਲਿਆ ਸੀਗਾ ਮਸਾਲੇ ਦੇ ਵਿੱਚ। ਤੇ ਇਸ ਤਰ੍ਹਾਂ ਕੱਢ ਕੇ ਫਿਰ ਇਹਦੇ ਵਿੱਚ ਆਪਾਂ ਤੇਲ ਸਰ੍ਹੋਂ ਦਾ ਵੀ ਪਾ ਸਕਦੇ ਹਾਂ, ਤੁਸੀਂ ਇਹਦੇ ਵਿੱਚ ਤਿਲ ਦਾ ਤੇਲ ਵੀ ਪਾ ਸਕਦੇ ਹੋ, ਕੋਈ ਹੋਰ ਤੇਲ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਤੇਲ ਵੀ ਪਾ ਸਕਦੇ ਹੋ, ਪਰ ਬੈਸਟ ਆਪਸ਼ਨ ਆ ਜਿਹੜੀ ਉਹ ਤੇਲ ਸਰ੍ਹੋਂ ਦਾ ਹੀ ਪਾਇਓ ਤੁਸੀਂ, ਹੈ ਨਾ, ਸਰ੍ਹੋਂ ਦਾ ਤੇਲ ਹੀ ਵਧੀਆ ਰਹਿੰਦਾ। ਤੇ ਇਹਦੇ ਵਿੱਚ ਆਪਾਂ ਜਿਹੜੀਆਂ ਬੱਤੀਆਂ ਸੀਗੀਆਂ ਉਹ ਰੱਖ ਕੇ ਪਾਤਾ ਸੀਗਾ ਸਰ੍ਹੋਂ ਦਾ ਤੇਲ। ਮੈਂ ਸਰ੍ਹੋਂ ਦਾ ਤੇਲ ਪਾਇਆ ਸੀ, ਤੁਹਾਨੂੰ ਜਿਹੜਾ ਠੀਕ ਲੱਗਦਾ ਤੁਸੀਂ ਉਹ ਪਾਇਓ। ਤੇ ਉਸ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਕਪੂਰ ਜਿਹੜਾ ਸੀਗਾ, ਕਪੂਰ ਪੂਜਾ ਵਾਲਾ ਕਪੂਰ ਆਉਂਦਾ ਨਾ, ਉਹਦੀ ਇੱਕ ਟਿੱਕੀ ਲੈ ਕੇ ਦੋਨਾਂ ਨੂੰ ਹਜੇ ਥੋੜ੍ਹਾ ਜਿਹਾ ਟੁਕੜਿਆਂ ਦੇ ਵਿੱਚ ਕਰ ਲਿਆ ਸੀਗਾ ਤੇ ਦੋਨਾਂ ਦੇ ਵਿੱਚ ਫਿਰ ਮੈਂ ਉਹ ਜਿਹੜਾ ਕਪੂਰ ਸੀਗਾ, ਕਪੂਰ ਪਾਤਾ ਸੀਗਾ। ਇਸ ਤਰ੍ਹਾਂ ਕਹਿੰਦੇ ਨੇ ਵੀ ਮੱਛਰ ਤੇ ਮੱਖੀ ਇਹਦੇ ਨਾਲ ਨਹੀਂ ਰਹਿੰਦੀ, ਤੇ ਆਪਾਂ ਵੀ ਟਰਾਈ ਕਰਕੇ ਮੈਂ ਕਿਹਾ ਦੇਖ ਲੈਂਦੇ ਹਾਂ ਵੀ ਜੇ ਵਧੀਆ ਹੋਇਆ ਤਾਂ, ਹੈ ਨਾ, ਦੇਖੋ ਠੀਕ ਆ, ਨਹੀਂ ਫਿਰ ਦੋ ਪਿਆਜ਼ ਨੇ ਜਿਹੜੇ ਵੇਸਟ ਜਾਣਗੇ। ਵੈਸੇ ਸੋਹਣੇ ਵੀ ਲੱਗ ਰਹੇ ਸੀ ਇਸ ਤਰ੍ਹਾਂ, ਹੈ ਨਾ, ਸ਼ਾਮ ਦੇ ਟਾਈਮ। ਇੱਕ ਤਾਂ ਦੇਖੋ ਕਲਰ ਪਿੰਕ ਜਿਹਾ ਕਲਰ ਹੋ ਗਿਆ ਇਹਦਾ, ਪਰਪਲ ਪਿੰਕ ਜਿਹਾ, ਹੈ ਨਾ, ਪਿਆਜ਼ ਦਾ ਕਲਰ ਹੋ ਗਿਆ, ਤੇ ਉੱਪਰੋਂ ਜਿਵੇਂ ਕੈਂਡਲ ਦੀ ਤਰ੍ਹਾਂ, ਹੈ ਨਾ, ਇਹ ਜਲ ਗਈਆਂ, ਹੈ ਨਾ, ਬੱਤੀਆਂ। ਤੇ ਆਹ ਪਾਈ ਸੀ ਆਪਾਂ ਕਪੂਰ ਦੀ ਇੱਕ ਟਿੱਕੀ ਸੀਗੀ ਮੇਰੇ ਕੋਲ, ਦੋਨਾਂ ਨੂੰ ਹਾਫ ਹਾਫ ਕਰਕੇ ਦੋਨਾਂ ਦੀਵਿਆਂ ਦੇ ਵਿੱਚ ਪਾ ਲਿਆ ਸੀ, ਜਾਣੀ ਕਿ ਦੀਵੇ ਹੀ ਬਣ ਗਏ ਸੀ ਇਹ ਇੱਕ ਤਰ੍ਹਾਂ ਦੇ। ਪਰ ਕਹਿੰਦੇ ਨੇ ਵੀ ਇਹਦੀ ਜਿਹੜੀ ਪਿਆਜ਼ ਦੀ ਤੇ ਕਪੂਰ ਦੀ, ਸਰ੍ਹੋਂ ਦੇ ਤੇਲ ਦੀ ਜਾਣੀ ਕਿ ਜਿਹੜੀ ਖੁਸ਼ਬੂ ਹੁੰਦੀ ਆ, ਮਤਲਬ ਕਿ ਸਮੈਲ ਵਗੈਰਾ ਹੁੰਦੀ ਆ, ਹਾਂ ਵੀ ਮਤਲਬ ਖੁਸ਼ਬੂ ਵੀ ਆਉਂਦੀ ਸੀ, ਸੋਹਣੀ ਆਉਂਦੀ ਸੀ। ਤੇ ਕਹਿੰਦੇ ਨੇ ਮੱਛਰ ਮੱਖੀਆਂ ਭੱਜ ਜਾਂਦੀਆਂ ਨੇ। ਚਲੋ ਆਪਾਂ ਵੀ ਕਰਕੇ ਦੇਖ ਲੈਂਦੇ ਹਾਂ, ਮੈਂ ਕਿਹਾ ਟਰਾਈ, ਕਿਉਂਕਿ ਮੈਂ ਮੱਖੀਆਂ ਮੱਛਰ ਤਾਂ ਚਲੋ ਆਪਾਂ ਲਾ ਲੈਂਦੇ ਹਾਂ, ਆਲ ਆਊਟ ਵਗੈਰਾ ਲਗਾ ਲੈਂਦੇ ਹਾਂ ਵੀ ਨਹੀਂ ਰਹਿੰਦਾ, ਹੈ ਨਾ। ਬਾਕੀ ਅੰਦਰ ਹੀ ਸੌਂਦੇ ਹਾਂ, ਬਾਹਰ ਦੀ ਤਾਂ ਚਲੋ ਹੋ ਜਾਂਦਾ, ਹੈ ਨਾ, ਬਾਹਰ ਤਾਂ ਚਲੋ ਕੋਈ ਚੀਜ਼ ਕੰਮ ਵੀ ਨਹੀਂ ਕਰਦੀ, ਹੈ ਨਾ। ਵੀ ਦੇਖਦੇ ਹਾਂ, ਕਿਰਲੀਆਂ ਦਾ ਸ਼ਾਇਦ ਹੀ ਪਤਾ ਨਹੀਂ ਵੀ ਇਹਦੇ ਨਾਲ ਹੋ ਸਕਦਾ ਵੀ ਨਾ ਹੀ ਆਉਣ। ਮੈਂ ਕਿਹਾ ਦੇਖ ਹੀ ਲੈਂਦੇ, ਕੀ ਹਰਜ, ਦੋ ਪਿਆਜ਼ ਹੀ ਜਾਣਗੇ ਖਰਾਬ ਹੈ ਨਾ, ਵੀ ਕੋਈ ਚੱਕਰ ਨਹੀਂ। ਇੱਕ ਦੇਖੋ ਇੱਥੇ ਜਲਾ ਕੇ ਆਪਾਂ ਰੱਖ ਲਿਆ ਸੀਗਾ ਕਿਚਨ ਦੇ ਵਿੱਚ, ਦੂਸਰੇ ਨੂੰ ਆਪਾਂ ਲੈ ਕੇ ਚੱਲਦੇ ਹਾਂ ਹੁਣ ਅੰਦਰ। ਅੰਦਰ ਆਪਾਂ ਦੇਖਦੇ ਅੰਦਰ ਬੈੱਡਰੂਮ 'ਚ ਰੱਖ ਕੇ ਵੀ ਕੀ ਇੱਕ ਅਸਰ ਕਰਦਾ। ਉਹ ਤੁਹਾਡੇ ਨਾਲ ਫਿਰ ਮੈਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਕਰੂੰਗੀ ਸ਼ੇਅਰ ਵੀ ਇਸ ਚੀਜ਼ ਨੇ ਕਿੰਨਾ ਕੁ ਅਸਰ ਕੀਤਾ ਹੈ ਨਾ। ਚਲੋ ਬਣਾ ਰਹੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦਾ, ਕੀ ਪਤਾ ਜੇ ਵਧੀਆ ਨਿਕਲੀ ਤਾਂ ਤੁਸੀਂ ਵੀ ਬਣਾ ਲਿਓ ਜੀ। ਇੱਕ ਦੋ ਦਿਨ ਦੇਖਦੇ ਹਾਂ ਆਪਾਂ, ਕੱਲ੍ਹ ਪਰਸੋਂ ਵਾਲੇ ਬਲੌਗ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੀ ਵੀ ਇਹਦੇ ਨਾਲ ਕਿੰਨਾ ਕੁ ਫਰਕ ਪਿਆ, ਕਿੰਨਾ ਕੁ ਨਾ ਪਿਆ ਹੈ ਨਾ, ਉਹ ਤੁਹਾਨੂੰ ਮੈਂ ਜ਼ਰੂਰ ਦੱਸੂੰਗੀ। ਪਰ ਅੱਜ ਮੈਂ ਫਸਟ ਟਾਈਮ ਇਹ ਬਣਾਇਆ ਗਾ। ਪਾਣੀ ਦੇ ਪਿਆਜ਼ ਵਾਲਾ ਪਹਿਲਾਂ ਬਣਾਇਆ ਮੈਂ, ਉਹਦੇ ਵਿੱਚ ਕਾਫੀ ਹੋਰ ਸਮਾਨ ਵੀ ਪੈਂਦਾ ਸੀ, ਪਰ ਉਹ ਛਿਪਕਲੀਆਂ ਲਈ ਬਣਾਇਆ ਸੀ, ਪਰ ਉਹ ਉਨਾ ਕਾਰਗਰ ਨਹੀਂ ਸੀਗਾ, ਕਿਉਂਕਿ ਸਲੈਬ ਵਗੈਰਾ 'ਤੇ ਜਦੋਂ ਆਪਾਂ ਛਿੜਕਦੇ ਹਾਂ ਨਾ, ਤਾਂ ਦੇਖੋ ਖਾਣਾ ਵੀ ਬਣਾਉਣਾ ਹੁੰਦਾ, ਉਹ ਫਿਰ ਚੀਜ਼ ਗਲਤ ਹੋ ਜਾਂਦੀ ਆ ਨਾ। ਅਤੇ ਲਓ ਜੀ, ਇੱਧਰ ਆਪਾਂ ਤੁਹਾਨੂੰ ਦਿਖਾਉਣੇ ਆਪਣੀ ਨਿਊ ਸਫਾਰੀ ਗੱਡੀ। ਇਹ ਲਿਆਂਦੀ ਨੂੰ ਹੋ ਗਏ ਜੀ 4-5 ਦਿਨ, ਪਰ ਮੈਂ ਵੀਡੀਓ ਨਹੀਂ ਬਣਾਇਆ ਸੀ ਇਹਦਾ। ਪਰ ਅੱਜ ਪਿੰਦਰ ਕਹਿੰਦਾ ਮੰਮੀ ਵੀਡੀਓ ਬਣਾ ਲਾ। ਅਤੇ ਇਹ ਆਪਾਂ ਬਸ ਸੇਲ ਵਾਸਤੇ, ਜਿਵੇਂ ਕਿ ਸਾਈਡ ਬਿਜ਼ਨਸ ਆਪਾਂ ਚਲਾਇਆ ਹੋਇਆ ਨਾਲ ਨਾਲ ਹੈ ਨਾ, ਗੱਡੀਆਂ ਲਿਆ ਕੇ ਆਪਾਂ ਨੂੰ 5-7 ਹਜ਼ਾਰ ਰੁਪਇਆ ਬਚ ਜਾਂਦਾ ਹੈ ਨਾ, ਤਾਂ ਆਪਾਂ ਸੇਲ ਕਰ ਦਿੰਦੇ ਹੈਗੇ ਵੀ ਚਲੋ ਆਪਣਾ ਨਾਲ ਨਾਲ ਕੰਮ ਜਿਹੜਾ ਇਸ ਤਰ੍ਹਾਂ ਚੱਲੀ ਜਾਂਦਾ ਹੈਗਾ ਹੈ ਨਾ। ਇਹ ਸੇਲ ਦਾ ਆਪਣਾ ਸਾਈਡ ਬਿਜ਼ਨਸ ਹੈਗਾ, ਨਾਲ ਨਾਲ ਚੱਲੀ ਜਾਂਦਾ, ਚਲੋ ਵਧੀਆ ਹੈ ਨਾ, ਦੋ ਪੈਸੇ ਆ ਜਾਂਦੇ ਨੇ, 5-7 ਹਜ਼ਾਰ ਛੱਡ ਜਾਂਦੇ, ਗੱਡੀ ਕਾਫੀ ਹੈ ਜੀ ਹੈ ਨਾ। ਇਹ ਆਪਾਂ 4-5 ਦਿਨ ਹੋ ਗਏ ਲਿਆਂਦੀ ਆ, ਇਹ ਵੀ ਹੁਣ ਆਪਾਂ ਸੇਲ ਕਰਨੀ ਹੈਗੀ ਬਸ ਵੈਸੇ।
ਪੇਠਾ ਫਰਾਈ ਹੋ ਗਿਆ ਤੇ ਇੱਧਰ ਆਪਾਂ ਮਸਾਲਾ ਕਰ ਲਿਆ। ਪਹਿਲਾਂ ਇੱਧਰ ਕੜਾਹੀ ਦਿਖਾਉਣਾ ਤੁਹਾਨੂੰ, ਕੜਾਹੀ ਰੱਖ ਲਈ, ਇਹਦੇ ਵਿੱਚ ਆਪਾਂ ਤੇਲ ਪਾ ਦਈਏ। ਆਹ ਪਤਾ ਨਹੀਂ ਚਿੱਟਾ ਚਿੱਟਾ ਕੀ ਹੋਣ ਲੱਗ ਗਿਆ ਇਹਦੇ ਵਿੱਚ ਹਨਾ, ਇਸ ਤਰ੍ਹਾਂ ਦੱਸਿਓ ਜੀ ਤੁਹਾਨੂੰ ਕਿਸੇ ਨੂੰ ਪਤਾ। ਲਓ ਜੀ, ਤੇਲ ਆਪਾਂ ਪਾ ਲਿਆ ਇਹਦੇ ਵਿੱਚ ਤੇ ਤੁਹਾਨੂੰ ਇੱਧਰ ਦਿਖਾਉਣਾ ਮਸਾਲਾ। ਆਹ ਲਓ ਦੇਖੋ, ਮਸਾਲਾ ਬਣਾ ਲਿਆ ਆਪਾਂ ਇਸ ਵਾਲੇ ਵਿੱਚ। ਆਹ ਦੇਖੋ, ਜਾਣੀ ਕਿ ਗ੍ਰਾਈਂਡਰ ਇਹ ਬਹੁਤ ਵਧੀਆ ਹੈਗਾ, ਖੜੇ ਮਸਾਲੇ ਇਸ ਤਰ੍ਹਾਂ ਮਸਾਲਾ ਹੋ ਗਿਆ, ਪੀਸਣ ਤੇ ਵਧੀਆ ਕੰਮ ਆਉਂਦਾ।
ਲਓ ਜੀ, ਕੜਾਹੀ ਆਪਾਂ ਰੱਖ ਲਈ ਸੀ, ਤੇਲ ਪਾਇਆ ਸਰੋਂ ਦਾ, ਜੀਰਾ ਪਾਉਣ ਤੋਂ ਬਾਅਦ ਜਿਹੜਾ ਸੀਗਾ ਮਸਾਲਾ ਆਪਾਂ ਕਰਤਾ ਇਹਦੇ ਵਿੱਚ ਮਸਾਲਾ ਐਡ। ਮਸਾਲੇ ਦੇ ਵਿੱਚ ਲਸਣ, ਪਿਆਜ਼, ਕਾਫੀ ਸਾਰੀ ਟਮਾਟਰ, ਹਰੀ ਮਿਰਚ, ਨਮਕ, ਮਿਰਚ, ਹਲਦੀ, ਇਸ ਤਰ੍ਹਾਂ ਸਾਰੇ ਮਸਾਲੇ ਜਿਹੜੇ ਤਿੰਨੇ ਹੀ ਹੁੰਦੇ ਨੇ ਮੇਰੇ ਮੇਨ, ਉਹੀ ਸੀਗੇ। ਤੇ ਲਓ ਜੀ, ਉਸ ਤੋਂ ਬਾਅਦ ਮਸਾਲਾ ਬਣ ਗਿਆ ਸੀ, ਆਪਾਂ ਇਹਦੇ ਵਿੱਚ ਕਰਦੇ ਹਾਂ ਪੇਠਾ ਮਿਕਸ। ਤੇ ਅੱਜ ਦਾ ਵੀਡੀਓ ਵੀ ਕਰਾਂਗੇ ਇੱਥੇ ਐਂਡ। ਜੇਕਰ ਤੁਹਾਨੂੰ ਮੇਰਾ ਵੀਡੀਓ ਵਧੀਆ ਲੱਗਿਆ ਤਾਂ ਲਾਈਕ ਪਲੀਜ਼ ਜ਼ਰੂਰ ਕਰਕੇ ਜਾਇਓ, ਕਰ ਹੀ ਜਾਇਓ ਜੀ, ਚਾਹੇ ਵੀਡੀਓ ਨਾ ਵਧੀਆ ਲੱਗੇ ਪਰ ਲਾਈਕ ਜ਼ਰੂਰ ਕਰਕੇ ਜਾਇਓ, ਕਿਉਂਕਿ ਮਿਹਨਤ ਤਾਂ ਹੁੰਦੀ ਹੈ ਦੇਖੋ। ਚਲੋ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care, good night, ਕਿਉਂਕਿ ਰਾਤ ਦਾ ਟਾਈਮ ਆ ਤਾਂ ਫਿਰ ਗੁੱਡ ਨਾਈਟ ਵੀ ਬਣਦਾ ਹੈ ਨਾ। ਚਲੋ ਜੀ ਫਿਰ ਗੁੱਡ ਨਾਈਟ, ਬਾਏ ਬਾਏ।